ਜੈਕਾਰੇ ਦਾ ਜਵਾਬ ਦੇਣਾ ਹੈ। ਬੋਲੇ ਸੋ ਨਿਹਾਲ। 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 ਸਤਿਗੁਰੂ ਜੀ ਕਿਰਪਾ ਕਰਨ। ਬਾਬਾ ਜੀ ਨੂੰ ਬੇਨਤੀ ਹੈ, ਕੁਝ ਬਚਨ ਬਿਲਾਸ ਬਾਬਾ ਜੀ ਵੀ ਕਰਨਗੇ ਆਪ ਸਮੂਹ ਸੰਗਤਾਂ ਦੇ ਨਾਲ। ਭਾਈ ਸਾਹਿਬ ਜੀ ਦੀ ਪ੍ਰਥਾ ਹੈ। ਹਾਂਜੀ ਜੀ।
ਸਨਮਾਨਯੋਗ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਗੱਜ ਕੇ ਫਤਿਹ ਬੁਲਾਓ, ਵਾਹਿਗੁਰੂ ਜੀ ਕਾ ਖਾਲਸਾ। ਖੁਸ਼ੀ ਕਵਾਂ ਕਿ ਗਮੀ ਕਵਾਂ, ਮੈਨੂੰ ਇਸ ਗੱਲ ਦੀ ਸਮਝ ਨਹੀਂ ਆਉਂਦੀ। ਭਾਈ ਸਾਹਿਬ ਸਾਡੇ ਕੋਲ 5 ਸਾਲ ਰਹੇ ਨੇ। ਇਹਨਾਂ ਨੇ ਜੋ ਸੰਗਤ ਨੂੰ ਬਖਸ਼ਿਸ਼ ਕੀਤੀ ਹੈ, ਉਹਦੇ ਲਈ ਮੇਰੇ ਕੋਲ ਤਾਂ ਕੋਈ ਸ਼ਬਦ ਐਸੇ ਹੈ ਨਹੀਂ ਜਿਨ੍ਹਾਂ ਸ਼ਬਦਾਂ ਨਾਲ ਇਹਨਾਂ ਦਾ ਮੈਂ ਧੰਨਵਾਦ ਕਰ ਸਕਾਂ। ਤੇ ਇੰਨੀ ਗੱਲ ਕਹਿ ਸਕਦਾ ਵੀ ਸਾਨੂੰ ਚੇਤੇ ਰੱਖਿਓ, ਭੁਲਾਇਓ ਨਾ। ਤੇ ਜਿਹੜਾ ਸੰਗਤ ਦਾ ਪਿਆਰ ਹੈ, ਇਹ ਕਹਿਬੇ ਕੋ ਸੋਭਾ ਨਹੀਂ ਦੇਖਾ ਹੀ ਪ੍ਰਵਾਨ, ਇਹ ਆਪ ਜੀ ਦੇ ਸਨਮੁਖ ਹੈ। ਅਸੀਂ ਗੁਰੂ ਚਰਨਾਂ ਵਿੱਚ ਅਰਦਾਸ ਕਰਦੇ ਹਾਂ ਤੁਹਾਨੂੰ ਜਲਦੀ ਸਤਿਗੁਰੂ ਜੀ ਤੋਂ ਸੰਗਤ ਦੀ ਸੇਵਾ ਵਿੱਚ ਲੈ ਕੇ ਆਉਣ। ਇੱਥੇ ਰਹਿੰਦਿਆਂ ਵਿਚਰਦਿਆਂ ਸਾਡੇ ਕੋਲੋਂ ਕੋਈ ਜਿਹੜੇ ਜਿਨ੍ਹਾਂ ਨੂੰ ਸਤਿਗੁਰੂ ਜੀ ਨੇ ਸੇਵਾ ਦੀ ਬਖਸ਼ਿਸ਼ ਕੀਤੀ ਹੈ, ਜਿਹਨੂੰ ਪ੍ਰਬੰਧ ਕਹਿੰਦੇ ਨੇ, ਉਹਦੇ ਦੌਰਾਨ ਕੋਈ ਸਾਡੇ ਕੋਲ ਕੋਈ ਭੁੱਲ ਗਲਤੀ ਹੋ ਗਈ ਹੋਵੇ, ਉਹ ਸਾਨੂੰ ਇੱਥੋਂ ਜਾਣ ਤੋਂ ਪਹਿਲਾਂ ਮਾਫ ਕਰ ਦਿਓ। ਤੇ ਹਮੇਸ਼ਾ ਅਸੀਂ ਸੰਗਤ ਵੱਲੋਂ ਅਰਦਾਸ ਕਰਦੇ ਹਾਂ ਵੀ ਤੁਹਾਨੂੰ ਸਤਿਗੁਰੂ ਕਿਰਪਾ ਕਰਨ, ਜਲਦੀ ਗ੍ਰੀਨ ਕਾਰਡ ਹੋਵੇ, ਜਲਦੀ ਇੱਥੇ ਸੰਗਤ ਦੀ ਸੇਵਾ ਵਿੱਚ ਫਿਰ ਹਾਜ਼ਰ ਹੋਵੋ। ਜਿੰਨਾ ਕੁਝ ਤੁਸੀਂ ਵੰਡਿਆ, ਉਹਦੇ ਲਈ ਅਸੀਂ ਕੁਝ ਵੀ ਨਹੀਂ ਕਰ ਸਕੇ। ਤੁਸੀਂ ਬੜੀ ਕਿਰਪਾ ਕੀਤੀ ਹੈ, ਸੰਗਤ ਨੂੰ ਨਵਾਜਿਆ, ਸੰਗਤ ਨੂੰ ਬੜਾ ਕੁਝ ਤੁਸੀਂ ਬਖਸ਼ਿਸ਼ ਕੀਤਾ। ਸਤਿਗੁਰੂ ਨੇ ਤੁਹਾਨੂੰ ਦਿੱਤਾ ਤੇ ਤੁਸੀਂ ਸਤਿਗੁਰੂ ਦਾ ਦਿੱਤਾ ਹੋਇਆ ਪ੍ਰਸ਼ਾਦ ਸੰਗਤ ਨੂੰ ਵਰਤਾਇਆ। ਤੇ ਅਸੀਂ ਇਹੀ ਅਰਦਾਸ ਕਰਦੇ ਹਾਂ, ਸਤਿਗੁਰੂ ਤੁਹਾਡੀ ਸਿਹਤ ਤੇ ਹਰ ਪੱਖੋਂ ਚੜ੍ਹਦੀ ਕਲਾ ਬਖਸ਼ਿਸ਼ ਕਰਨ। ਜਿੱਥੇ ਵੀ ਤੁਸੀਂ ਵਿਚਰੋ, ਇੱਥੇ ਦੀ ਸੰਗਤ ਨੂੰ ਜ਼ਰੂਰ ਚੇਤੇ ਰੱਖਿਆ ਕਰੋ ਤੇ ਸਾਡੀਆਂ ਭੁੱਲਾਂ ਨਾ ਚਿਤਾਰਿਓ ਤੇ ਸਾਡੇ ਕੋਲੋਂ ਕੋਈ ਗਲਤੀਆਂ ਹੋ ਗਈਆਂ ਹੋਣ ਤਾਂ ਤੁਸੀਂ ਚੇਤੇ ਨਾ ਰੱਖਿਓ, ਉਹ ਭੁਲਾ ਦਿਓ, ਤਾਂ ਕਿ ਤੁਸੀਂ ਹਮੇਸ਼ਾ ਇੱਥੇ ਲਈ ਹਾਜ਼ਰ ਹੋਣ ਦੀ ਤੁਸੀਂ ਵੀ ਅਰਦਾਸ ਕਰਦੇ ਰਹੋ ਗੁਰੂ ਰਾਮਦਾਸ ਚਰਨਾਂ 'ਚ, ਤੇ ਅਸੀਂ ਵੀ ਅਰਦਾਸ ਕਰਦੇ ਰਹੀਏ। ਜਦੋਂ ਸਰਦਾਰ ਪ੍ਰਕਾਸ਼ ਸਿੰਘ ਦੀ ਡੈਥ ਹੋਈ ਹੈ, ਉਹਨਾਂ ਦੀ ਨੂੰਹ ਰਾਣੀ ਬੀਬਾ ਸਿਮਰਤ ਕੌਰ ਕਹਿੰਦੀ, ਭਾਈ ਰਾਏ ਸਿੰਘ ਜੀ ਚਾਹੀਦੇ ਨੇ।
ਤੇ ਉੱਥੋਂ ਹੁਕਮ ਹੈ ਵੀ ਭਾਈ ਰਾਏ ਸਿੰਘ ਦਾ ਅਮਰੀਕਾ 'ਚ ਬੈਠੇ ਨੇ, ਅਸੀਂ ਕਿੱਥੋਂ ਲਿਆਈਏ। ਸੋ ਇੰਨੀ ਗੁਰੂ ਦੀ ਇਹਨਾਂ ਤੇ ਕਿਰਪਾ ਹੈ। ਇਹ ਮੈਂ ਪਹਿਲਾਂ ਵੀ ਕੀਰਤਨ ਕਰਦੇ ਨੇ ਬੇਨਤੀ ਕੀਤੀ ਸੀ, ਇਹਨਾਂ ਨੇ ਤਪ ਹੀ ਇੰਨਾ ਕੁ ਕਠਿਨ ਕੀਤਾ, ਇੰਨੀ ਭਗਤੀ ਕੀਤੀ ਹੈ, ਜਿਸ ਭਗਤੀ ਦਾ, ਜਿਸ ਤਪ ਦਾ ਫਲ ਹੈ ਵੀ ਇਹਨਾਂ ਨੂੰ ਸਤਿਗੁਰੂ ਨੇ ਤੁਰਠ ਕੇ ਕੀਰਤਨ ਦੀ ਦਾਤ ਅਤੇ ਗਲੀ ਦੀ ਦਾਤ ਬਖਸ਼ਿਸ਼ ਕੀਤੀ ਹੈ, ਜਿਸ ਕਿਰਪਾ ਕਰਕੇ ਸੰਗਤ ਇਹਨਾਂ ਨਾਲ ਪਿਆਰ ਕਰਦੀ ਹੈ। ਇੱਦਾਂ ਹੀ ਚੜ੍ਹਦੀ ਕਲਾ 'ਚ ਰਹਿਣ, ਇਹਨਾਂ ਦੀ ਸਿਹਤ ਚੜ੍ਹਦੀ ਕਲਾ ਬਖਸ਼ੇ। ਮੈਂ ਤਾਂ ਇੱਥੇ ਤੱਕ ਵੀ ਬੇਨਤੀ ਕਰਦਾ ਵੀ ਇਹਨਾਂ ਨੂੰ ਮੇਰੀ ਉਮਰ ਵੀ ਲੱਗ ਜਾਵੇ, ਇੱਦਾਂ ਹੀ ਇਹ ਸੰਗਤ ਨੂੰ ਕਿਰਪਾ ਕਰਦੇ ਰਹਿਣ। ਵਾਹਿਗੁਰੂ ਜੀ ਕਾ ਖਾਲਸਾ।